ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Bhinder Farmer TV YouTube channel ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲਿਆਈ ਦੀ ਏ। ਤੇ ਅੱਜ ਆਪਾਂ ਲੈ ਕੇ ਆਏ ਹਾਂ New Holland 3630 Non Turbo ਆਪਣੇ ਕੋਲ ਤੇ ਸੁਪਰ ਪਲੱਸ। ਇਹਦੇ ਤੇ ਆਪਾਂ ਤੁਹਾਨੂੰ ਅਲੱਗ-ਅਲੱਗ ਸਲੈਂਸਰ, ਜਿਹੜਾ ਕਿ ਇੱਕ CNH ਦਾ ਲੱਗਾ ਹੋਇਆ, ਜਿਹੜਾ ਕਿ ਨਾਲ ਹੁੰਦਾ, ਤੁਸੀਂ ਵੇਖ ਸਕਦੇ ਹੋ, ਉਹਦੀ ਆਵਾਜ਼ ਵਿਖਾਵਾਂਗੇ। ਉਹਦੀ ਤਕਰੀਬਨ ਆਪਾਂ ਨੂੰ ਪਤਾ ਹੀ ਹੈ ਕਿ ਜਿਵੇਂ ਦੀ ਆਵਾਜ਼ ਆਉਂਦੀ ਉਹ ਨਾਲ ਆਉਂਦਾ। ਤੇ ਇੱਕ ਜਿਹੜਾ ਇਹ ਸਿੰਗਲ ਪਾਈਪ ਆਉਂਦਾ, ਇਹ CNH ਦਾ ਨਹੀਂ ਹੈਗਾ, ਪਰ ਇਹ ਹੈ original। ਇਹਦੇ ਵਿੱਚ ਵੀ ਜਾਲੀਆਂ ਹੁੰਦੀਆਂ ਤੇ ਉੱਪਰ ਵੀ ਜਾਲੀ, ਇਹਦੀ ਵੀ ਆਵਾਜ਼ ਵਿਖਾਵਾਂਗੇ ਤੇ ਕਿੰਨੇ ਦਾ ਪਿਆ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ, ਪ੍ਰਾਈਸ ਵੀ। ਤੇ ਇਹ ਆ ਗਿਆ ਜਿਹੜਾ New Holland ਦਾ ਬਾਹਰ ਜਾਲੀਆਂ ਵਾਲਾ ਹੁੰਦਾ, ਜਿਹਦੇ ਵਿੱਚ ਜਾਲੀਆਂ ਨਹੀਂ ਹੁੰਦੀਆਂ। ਤੇ ਇਹ ਆਪਾਂ ਇਹਦੇ ਵਿੱਚ ਵੀ ਜਾਲੀ ਪਵਾਈ ਹੋਈ ਹੈ ਤੇ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ। ਇਹ ਆਪਾਂ ਇਹਦੇ ਵਿੱਚ ਵੀ ਜਾਲੀ ਪਵਾਈ, ਉਹਦੇ ਬਾਰੇ ਵੀ ਦੱਸਾਂਗੇ ਕਿ ਕਿਹੜੀ ਜਾਲੀ ਪਵਾਈ, ਉਹਦੇ ਨਾਲ ਆਵਾਜ਼ ਕਾਫੀ ਘੱਟ ਜਾਂਦੀ ਹੈ। ਸੋ ਇਸ ਕਰਕੇ ਵੀਡੀਓ ਨਾਲ ਬਣੇ ਰਹੋ। ਤੇ ਹੁਣ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ original silencer ਦੀ ਆਵਾਜ਼ ਦਿਖਾਉਂਦੇ ਹਾਂ। ਆਪਣਾ ਟਰੈਕਟਰ ਨਾਨ ਟਰਬੋ ਹੈ, ਕੋਈ ਟਰਬੋ ਵਗੈਰਾ ਨਹੀਂ ਇਹਨੂੰ ਲੱਗੀ ਹੋਈ। ਜਿਵੇਂ ਕਿ ਤੁਸੀਂ ਇਹਦੀ ਆਵਾਜ਼ ਵੇਖ ਲਈ ਏ ਤੇ ਤਕਰੀਬਨ ਇਹਦੀ ਆਵਾਜ਼ ਤਾਂ ਸਾਰਿਆਂ ਨੂੰ ਪਤਾ, ਕਿਉਂਕਿ ਸਾਰੇ New Holland 3630 ਨੂੰ ਇਹੀ ਸਲੈਂਸਰ ਹੁੰਦਾ। ਤੇ ਹੁਣ ਆਪਾਂ ਤੁਹਾਨੂੰ ਦੂਜੇ ਦੀ ਆਵਾਜ਼ ਵਿਖਾਉਂਦੇ ਹਾਂ। ਹੁਣ ਮੋਟੀ ਪਾਈਪ ਵਾਲਾ, ਇਹਦੇ ਵਿੱਚ ਜਾਲੀਆਂ ਵੀ ਨੇ, ਆਵਾਜ਼ ਉਹਦੇ ਕਰਕੇ ਕਾਫੀ ਘੱਟ ਹੈ ਇਹਦੀ। ਇਹਦੀ ਆਵਾਜ਼ ਦਾ ਕਾਫੀ ਫਰਕ ਹੈ, ਕਿਉਂਕਿ ਇਹਦੇ ਵਿੱਚ ਜਾਲੀ ਪਵਾਈ ਹੋਈ ਆਪਾਂ। ਤੇ ਆਪਾਂ ਪਹਿਲਾਂ ਤੁਹਾਨੂੰ ਦੂਜਾ ਸਲੈਂਸਰ ਲਾ ਕੇ ਵਿਖਾਉਂਦੇ ਹਾਂ, ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਕਿਹੜੀ ਜਾਲੀ ਪਵਾਈ ਹੈ। ਅੱਗੇ ਆ ਗਈ ਸਿੰਗਲ ਪਾਈਪ, ਜਿਹਦੇ ਵਿੱਚ ਜਾਲੀਆਂ ਨੇ ਕੰਪਨੀ ਵੱਲੋਂ ਹੀ। ਇਹ ਸਲੈਂਸਰ ਦੀ ਆਵਾਜ਼ ਕਾਫੀ ਸ਼ਾਨਦਾਰ ਹੈ। ਆਪਣੇ ਸੁਪਰ ਸੀਡਰ ਤੇ ਟਰੈਕਟਰ ਚੱਲਦਾ ਸੀ, ਉਹਦੀ ਵੀਡੀਓ ਵੀ ਆਪਾਂ ਪਾਈਆਂ ਹੋਈਆਂ ਨੇ ਪਹਿਲਾਂ, ਤੇ ਇਹੀ ਸਲੈਂਸਰ ਚੱਲਦਾ ਸੀ ਤੇ ਇਹਦੀ ਆਵਾਜ਼ original silencer ਵਰਗੀ, ਜਿਹੜਾ ਕਿ CNH ਦਾ ਹੋਲੈਂਡ ਦੇ ਨਾਲ ਆਉਂਦਾ ਢੋਲਕੀ ਵਾਲਾ ਸਲੈਂਸਰ, ਉਹਦੇ ਵਰਗੀ ਆਵਾਜ਼ ਹੈ। ਤੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ, ਇਹਦੇ ਵਿੱਚ ਵੀ ਜਾਲੀਆਂ ਹੁੰਦੀਆਂ ਨੇ ਜੇ ਦਿਸੀਆਂ ਤੇ, ਵੈਸੇ ਤੇ ਧੂਏਂ ਕਰਕੇ ਦਿਸਣੀਆਂ ਹੀ ਕੋਈ ਨਹੀਂ ਆ।
ਨਹੀਂ ਨਜ਼ਰ ਆਉਂਦੀ ਆ। ਉੱਪਰ ਵੇਖੋ, ਇੱਕ ਜਾਲੀ ਆ ਸਿਰੇ ਤੇ ਵੀ ਇਹਦੇ, ਉਹਦੇ ਕਰਕੇ ਆਵਾਜ਼ ਕਾਫੀ ਜ਼ਿਆਦਾ ਘੱਟ ਹੈ। ਤੇ ਇਹ ਆਪਾਂ ਨੂੰ ਸਲੈਂਸਰ ਪਿਆ, ਇੱਕ ਇਹ ਪਲੇਟ ਵਾਲਾ ਵੀ ਆਉਂਦਾ, ਜਿਹੜੇ ਦੂਜੇ ਟਰੈਕਟਰ ਜਿਵੇਂ ਪ੍ਰੀਤ ਵਗੈਰਾ ਦੇ ਥੱਲੇ ਪਲੇਟ ਹੁੰਦੀ ਹੈ, ਇਹ ਪਲੇਟ ਵਾਲਾ ਵੀ ਆਉਂਦਾ। ਆਪਣੇ ਟਰੈਕਟਰ ਨੂੰ ਮਤਲਬ ਕਿ ਕਲੈਂਪ ਕੱਸਿਆ ਜਾਂਦਾ ਇੱਥੇ, ਇਸ ਲਈ ਆਪਣਾ ਬਿਨਾਂ ਕਲੈਂਪ, ਬਿਨਾਂ ਪਲੇਟ ਵਾਲਾ। ਇਹ ਆਪਾਂ ਨੂੰ ਪਿਆ 1250 ਰੁਪਏ ਦਾ original silencer। ਤੇ ਦੂਜਾ ਆਪਾਂ ਤੁਹਾਨੂੰ ਵਿਖਾਉਂਦੇ ਹਾਂ, ਇਹ ਜਿਹੜਾ ਸੀ ਤੇ ਰੌਲਾ ਬਾਹਲਾ ਜ਼ਿਆਦਾ ਪਾਉਂਦਾ ਸੀ ਟਰੈਕਟਰ, ਖਾਲੀ ਵੀ ਪੂਰਾ ਮਤਲਬ ਕਿ ਰਿੰਗਦਾ ਸੀ, ਉਹਦੇ ਕਰਕੇ ਆਪਾਂ ਨੂੰ ਆਵਾਜ਼ ਸਹੀ ਨਹੀਂ ਲੱਗੀ, ਕਿਉਂਕਿ ਆਪਣਾ ਟਰੈਕਟਰ ਬਿਨਾਂ ਟਰਬੋ ਵਾਲਾ ਸੀ। ਫਿਰ ਆਪਾਂ ਇਹਦੇ ਵਿੱਚ ਆ ਵੇਖੋ ਜਾਲੀ ਪਵਾਈ ਹੈ। ਇਹਦੇ ਵਿੱਚ ਆਪਾਂ ਜਾਲੀ ਪਵਾਈ ਹੈ। ਇਹ ਆਪਾਂ ਜਾਮੇ ਮੋਟਰਸਾਈਕਲ ਦੀ, ਤੁਸੀਂ ਕਹੇ ਕਿ ਜਾਮੇ ਮੋਟਰਸਾਈਕਲ ਦੇ ਸਲੈਂਸਰ ਤੇ ਜਾਲੀ ਆਉਂਦੀ ਏ 1 ਫੁੱਟ ਕੁ ਦੀ ਲੰਮੀ, ਉਹ ਜਾਲੀ ਤੁਸੀਂ ਕਹਿ ਕੇ ਕਿਸੇ ਵੀ ਮੋਟਰਸਾਈਕਲਾਂ ਵਾਲਾ ਜਿੱਥੋਂ ਸਪੇਅਰ ਪਾਰਟ ਮਿਲਦਾ, ਉੱਥੋਂ ਜਾਲੀ ਲੈ ਸਕਦੇ ਹੋ। ਤੇ ਉਹ 150 ਦੀ ਜਾਲੀ ਹੈ, ਕੋਈ ਜ਼ਿਆਦਾ ਮਹਿੰਗੀ ਨਹੀਂ। ਤੇ ਉਹ ਜਾਲੀ ਨੂੰ ਆਪਾਂ ਸਿੱਧਾ ਵਿੱਚ ਲਵਾ ਕੇ ਤੇ ਅੱਗੋਂ ਵੈਲਡ ਕਰਾ ਦੇਣਾ। ਉਹਦਾ ਜਿਹੜਾ ਵੀ ਮਤਲਬ ਕਿ ਟਰੈਕਟਰ ਵਾਲੇ ਪਾਸੇ ਉਹਨੂੰ ਖੁੱਲ੍ਹਾ ਰੱਖਣਾ, ਤੇ ਉਹਦੇ ਨਾਲ ਆਵਾਜ਼ ਕਾਫੀ ਕੰਟਰੋਲ ਹੋ ਜਾਂਦੀ। ਤੁਸੀਂ ਆਵਾਜ਼ ਵੇਖ ਹੀ ਲਈ ਏ। ਤੇ ਇਹ ਸਲੈਂਸਰ CNH ਦਾ original ਹੈ। ਤੇ ਉਦੋਂ ਆਪਾਂ ਨੂੰ ਇਹ 3000 ਦੇ ਕਰੀਬ ਪਿਆ ਸੀ ਜਦੋਂ ਆਪਾਂ ਲਿਆ ਸੀ। ਤੇ ਜਾਲੀ ਵਗੈਰਾ ਪਵਾ ਕੇ ਥੋੜ੍ਹਾ ਖਰਚਾ ਵੱਧ ਗਿਆ ਸੀ, ਕਿਉਂਕਿ ਆਪਾਂ ਨੂੰ ਲੈਣ ਨੂੰ ਟਾਈਮ ਹੋ ਗਿਆ। ਤੇ ਇਹ ਜਿਹੜਾ original ਹੈ, ਇਹਦੀਆਂ ਵੀ ਜਾਲੀਆਂ ਜੂਲੀਆਂ ਹੁਣ ਤਕਰੀਬਨ ਸੜ ਹੀ ਗਈਆਂ ਨੇ, ਇਹਦੀ ਆਵਾਜ਼ ਵੀ ਕਾਫੀ ਜ਼ਿਆਦਾ ਵੱਧ ਗਈ ਹੈ। ਤੇ ਇਹ ਜਿਹੜਾ original ਹੈ CNH ਦਾ, ਇਹਦਾ weight ਇਹਦੇ ਨਾਲੋਂ ਜ਼ਿਆਦਾ weight ਹੈ ਇਸ ਸਲੈਂਸਰ ਦਾ। ਇਹ 'ਚ ਡੁਪਲੀਕੇਟ ਵੀ ਆਉਂਦੇ ਨੇ, ਦੇਸੀ ਵੀ ਆਉਂਦੇ ਨੇ, 1000 1500 ਦਾ ਮਿਲ ਜਾਂਦਾ, ਪਰ ਉਹਦੇ ਨਾਲ ਕੁਆਲਿਟੀ ਜ਼ਿਆਦਾ ਵਧੀਆ ਆ ਜਾਂਦੀ ਉਹਦੇ 'ਚ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਕਮੈਂਟਾਂ 'ਚ ਤੁਸੀਂ ਲੈ ਸਕਦੇ ਹੋ। ਧੰਨਵਾਦ।